ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ ਸੱਤਵੇਂ ਬਾਰੇ। ਸੋ ਭਾਗ ਛੇਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਬੱਬੂ ਹੁੰਦਾ ਹੈ ਉਹ ਭਗੌੜਾ ਹੋ ਜਾਂਦਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਉਹ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਵੀ ਮਨਜਿੰਦਰ ਸਿੰਘ ਬੱਬੂ ਦੇ ਭਗੌੜੇ ਹੋਣ ਤੋਂ ਬਾਅਦ ਬਾਕੀ ਦੇ ਫੈਡਰੇਸ਼ਨ ਦੇ ਸਿੰਘ ਆਮ ਵਾਂਗ ਕਾਲਜ ਆ ਰਹੇ ਸਨ। ਫੈਡਰੇਸ਼ਨ ਵੱਲੋਂ ਹਰ ਸਾਲ ਜੰਡਿਆਲੇ ਕਾਲਜ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾਇਆ ਜਾਂਦਾ ਸੀ। ਇਸ ਸਾਲ ਵੀ ਉਸ ਪ੍ਰੋਗਰਾਮ ਬਾਰੇ ਵਿਚਾਰ ਕਰਨ ਲਈ ਫੈਡਰੇਸ਼ਨ ਦੇ ਸੀਨੀਅਰ ਮੈਂਬਰ ਦਫ਼ਤਰ ਵਿੱਚ ਬੈਠੇ ਵਿਚਾਰਾਂ ਕਰ ਰਹੇ ਸਨ। ਇਸ ਸਾਲ ਪ੍ਰੋਗਰਾਮ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਰੱਖਣੀ ਹੈ, ਰਵਿੰਦਰ ਦੀ ਆਵਾਜ਼ ਗੂੰਜ ਰਹੀ ਸੀ। ਮੇਰੇ ਖਿਆਲ ਵਿੱਚ ਕਹਿੰਦੇ ਵੀ ਇਸ ਸਾਲ ਆਪਾਂ ਨੂੰ ਇਲਾਕੇ ਦੇ ਸਮੂਹ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। ਬਿਕਰਮਜੀਤ ਸਿੰਘ ਬਿੱਕਰ ਨੇ ਆਪਣਾ ਖਿਆਲ ਦੱਸਿਆ। ਜੇ ਮੇਰੀ ਮੰਨੋ ਤਾਂ ਇਸ ਸਾਲ ਪ੍ਰੋਗਰਾਮ ਨੂੰ ਸਾਦਾ ਜਿਹਾ ਹੀ ਰੱਖੋ, ਕਿਉਂਕਿ ਆਪਾਂ ਸਾਰੀ ਪੁਲਿਸ ਦੀ ਨਿਗਾਹ ਵਿੱਚ ਚੜ੍ਹੇ ਹੋਏ ਹਾਂ। ਇੱਕ ਤਾਂ ਬੱਬੂ ਵਾਲਾ ਮਸਲਾ ਵੀ ਅਜੇ ਨਵਾਂ-ਨਵਾਂ ਹੀ ਹੈ, ਕਿਤੇ ਇਹ ਨਾ ਹੋਵੇ ਕਿ ਆਪਣਾ ਕੋਈ ਸਿੰਘ ਫੜਿਆ ਜਾਵੇ। ਗੁਰਦੀਪ ਸਿੰਘ ਲਾਟੂ ਆਪਣੀ ਸਲਾਹ ਦੇ ਗਿਆ। ਲੰਬੀ ਦੌੜ ਦੇ ਘੋੜਿਆਂ ਨੂੰ ਸਬਰ ਨਾਲ ਦੌੜਨਾ ਚਾਹੀਦਾ ਹੈ। ਮੈਂ ਗੁਰਦੀਪ ਸਿੰਘ ਲਾਟੂ ਦੀ ਸਲਾਹ ਨਾਲ ਸਹਿਮਤ ਹਾਂ। ਰਾਜਵੀਰ ਨੇ ਆਪਣੇ ਵਿਚਾਰ ਪ੍ਰਗਟ ਕੀਤੇ। ਚਲੋ ਫਿਰ ਹੋ ਗਿਆ ਫੈਸਲਾ। ਹਮੇਸ਼ਾ ਵਾਂਗ ਸੈਦੋ ਵਾਲੀਆ ਬੱਲੀ ਬੋਲਿਆ, ਐਤਕੀ ਪ੍ਰੋਗਰਾਮ ਸਾਦਾ ਜਿਹਾ ਹੀ ਕਰ ਲੈਂਦੇ ਹਾਂ। ਅਰਦਾਸ ਵਿੱਚ ਸਮੂਹ ਸ਼ਹੀਦਾਂ ਦਾ ਜ਼ਿਕਰ ਤਾਂ ਹੋਵੇਗਾ ਹੀ, ਪਰ ਆਪਣੇ ਇਲਾਕੇ ਦੇ ਜੋ ਸਿੰਘ ਸ਼ਹੀਦ ਹੋਏ ਹਨ ਉਹਨਾਂ ਦੇ ਨਾਵਾਂ ਦਾ ਜ਼ਿਕਰ ਹਰ ਹਾਲ ਵਿੱਚ ਕਰਨਾ ਹੋਵੇਗਾ, ਖਾਸ ਤੌਰ ਤੇ ਭਾਈ ਸਤਪਾਲ ਸਿੰਘ ਢਿੱਲੋਂ ਡੱਲੇਵਾਲੀਆ ਦਾ। ਇਹਨਾਂ ਵਿਚਾਰਾਂ ਨਾਲ ਹੀ ਮੀਟਿੰਗ ਸਮਾਪਤ ਹੋ ਗਈ। ਭਾਈ ਸਤਪਾਲ ਸਿੰਘ ਢਿੱਲੋਂ ਪਿੰਡ ਡੱਲੇਵਾਲ ਦਾ ਰਹਿਣ ਵਾਲਾ ਸੀ। ਕਹਿੰਦੇ ਡੱਲੇਵਾਲ ਪਿੰਡ ਗੁਰਾਈਆਂ ਸ਼ਹਿਰ ਤੋਂ ਕੁਝ ਕੁ ਮੀਲ ਦੀ ਵਿੱਥ ਤੇ ਸੀ। ਸੰਸਾਰ ਵਿੱਚ ਬਹੁਤ ਥੋੜੇ ਲੋਕ ਹੁੰਦੇ ਨੇ ਜੋ ਕੁਦਰਤ ਵੱਲੋਂ ਹੀ ਕਾਫੀ ਸੂਝ-ਬੂਝ ਦੇ ਮਾਲਕ ਹੁੰਦੇ ਨੇ। ਭਾਈ ਸਤਪਾਲ ਸਿੰਘ ਉਹਨਾਂ ਵਿੱਚੋਂ ਇੱਕ ਸੀ। ਪੁਲਿਸ ਦੇ ਵੱਡੇ ਵੱਡੇ ਅਫਸਰ ਵੀ ਇਹ ਗੱਲ ਮੰਨਦੇ ਸਨ ਕਿ ਸਤਪਾਲ ਸਿੰਘ ਢਿੱਲੋਂ ਦੁਆਬੇ ਦੇ ਖਾੜਕੂਆਂ ਦੀ ਮਾਂ ਸੀ। ਦੁਆਬੇ ਦੇ ਬਹੁਤੇ ਖਾੜਕੂ ਭਾਈ ਢਿੱਲੋਂ ਨੂੰ ਆਪਣਾ ਆਦਰਸ਼ ਮੰਨਦੇ ਸਨ। ਆਪਣੇ ਵਿਚਾਰਾਂ ਨਾਲ ਦੂਸਰੇ ਇਨਸਾਨ ਨੂੰ ਕਾਇਲ ਕਰਨ ਦੀ ਅਜਬ ਸ਼ਕਤੀ ਸੀ ਭਾਈ ਢਿੱਲੋਂ ਵਿੱਚ। ਉਸ ਦੇ ਇੱਕ ਇਸ਼ਾਰੇ ਤੇ ਨੌਜਵਾਨ ਆਪਣੀਆਂ ਜਾਨਾਂ ਕੁਰਬਾਨ ਕਰਨ ਤੱਕ ਚਲੇ ਜਾਂਦੇ ਸਨ। ਉੱਨੀ ਸੌ ਨੱਬੇ ਦੇ ਸਤੰਬਰ ਮਹੀਨੇ ਵਿੱਚ ਕਹਿੰਦੇ ਵੀ ਪੁਲਿਸ ਦੀਆਂ ਕਾਲੀਆਂ ਬਿੱਲੀਆਂ ਨੇ ਭਾਈ ਢਿੱਲੋਂ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ, ਜਦੋਂ ਉਹ ਸਕੂਟਰ ਤੇ ਜਲੰਧਰ ਸ਼ਹਿਰ ਵਿੱਚ ਆਪਣੇ ਇੱਕ ਐਡਵੋਕੇਟ ਦੋਸਤ ਕੋਲ ਜਾ ਰਹੇ ਸਨ। ਇਸੇ ਤਰ੍ਹਾਂ ਭਾਈ ਸੁਖਦੇਵ ਸਿੰਘ ਸੋਫੀ ਰੁੜਕਾ ਕਲਾਂ ਵੀ ਜੰਡਿਆਲੇ ਕਾਲਜ ਪੜ੍ਹਦਾ ਰਿਹਾ ਸੀ, ਜੋ ਕਿ ਗੁਰਾਈਆਂ ਸ਼ਹਿਰ ਵਿਖੇ ਸ਼ਹੀਦ ਹੋ ਗਿਆ ਸੀ। ਅਤੇ ਸ਼ਹੀਦ ਭਾਈ ਮਨਜੀਤ ਸਿੰਘ ਮੰਨਾ ਬਿਲਗਾ ਵੀ ਕਿਸੇ ਸਮੇਂ ਜੰਡਿਆਲੇ ਕਾਲਜ ਦਾ ਸਟੂਡੈਂਟ ਸੀ। ਕਹਿੰਦੇ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਫੈਡਰੇਸ਼ਨ ਦੇ ਸਮਾਗਮ ਵਿੱਚ ਅਰਦਾਸਾਂ ਕੀਤੀਆਂ ਗਈਆਂ ਸਨ। ਉਧਰ ਹੁਣ ਕੇਂਦਰ ਸਰਕਾਰ ਨੇ ਕਹਿੰਦੇ ਵੀ ਪੰਜਾਬ ਵਿੱਚ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ ਸੀ। ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਕਮਰ ਕੱਸੇ ਕਰ ਰਹੀਆਂ ਸਨ।
ਪਰ ਪੰਜ ਜਥੇਬੰਦੀਆਂ ਦੀ ਬਣੀ ਪੰਥਕ ਕਮੇਟੀ ਨੇ ਚੋਣਾਂ ਦੇ ਬਾਈਕਾਟ ਦਾ ਮਤਾ ਪਾਸ ਕਰ ਦਿੱਤਾ। ਸਮੂਹ ਪੰਜਾਬੀਆਂ ਨੂੰ ਕਹਿੰਦੇ ਵੀ ਚੋਣਾਂ ਵਿੱਚ ਹਿੱਸਾ ਨਾ ਲੈਣ ਦੀ ਤਾਕੀਦ ਕਰ ਦਿੱਤੀ ਗਈ। ਬਾਈਕਾਟ ਦੇ ਕਾਫੀ ਵੱਡੇ ਵੱਡੇ ਪੋਸਟਰ ਪਿੰਡਾਂ ਤੇ ਸ਼ਹਿਰਾਂ ਵਿੱਚ ਲਾਉਣ ਦੀ ਡਿਊਟੀ ਫੈਡਰੇਸ਼ਨ ਦੇ ਨੌਜਵਾਨਾਂ ਦੀ ਲਾਈ ਗਈ। ਜੰਡਿਆਲੇ ਕਾਲਜ ਵਿੱਚ ਵੀ ਪੋਸਟਰਾਂ ਦੇ ਬੰਡਲ ਪਹੁੰਚ ਗਏ ਸਨ। ਸਾਰੇ ਸਿੰਘਾਂ ਨੇ ਸਲਾਹ ਕੀਤੀ ਕਿ ਬਾਈਕਾਟ ਦੇ ਪੋਸਟਰ ਰਾਤ ਵੇਲੇ ਲਾਏ ਜਾਣ, ਕਿਉਂਕਿ ਕੁਝ ਸਾਲ ਪਹਿਲਾਂ ਹੀ ਫੈਡਰੇਸ਼ਨ ਦਾ ਇੱਕ ਸਿੰਘ ਭਾਈ ਰਾਜੇਸ਼ਵਰ ਰਾਜ ਸਿੰਘ ਬਿੱਟਾ ਦਿਨ ਦਿਹਾੜੇ ਪੋਸਟਰ ਲਾਉਂਦਿਆਂ ਪੁਲਿਸ ਦੀਆਂ ਗੋਲੀਆਂ ਨਾਲ ਸ਼ਹੀਦ ਹੋ ਚੁੱਕਾ ਸੀ। ਚੋਣਾਂ ਦੇ ਬਾਈਕਾਟ ਦੇ ਪੋਸਟਰਾਂ ਨੇ ਪੰਜਾਬ ਦੇ ਲੋਕਾਂ ਤੇ ਜਾਦੂ ਵਰਗਾ ਅਸਰ ਕੀਤਾ। ਲੋਕ ਸੱਥਾਂ ਦਰਵਾਜ਼ਿਆਂ ਵਿੱਚ ਬੈਠੇ ਆਮ ਹੀ ਇਹ ਚਰਚਾ ਛੇੜ ਲੈਂਦੇ ਕਿ ਬਈ ਐਤਕੀ ਵੋਟਾਂ ਨਹੀਂ ਪਾਉਣੀਆਂ, ਆਪਣੇ ਖਾਲਸਿਆਂ ਦਾ ਹੁਕਮ ਹੈ। ਪਰ ਕੁਝ ਸਿਆਸੀ ਲੋਕ ਚੋਣਾਂ ਵਿੱਚ ਹਿੱਸਾ ਲੈਣ ਦੀਆਂ ਤਿਆਰੀਆਂ ਕਰ ਰਹੇ ਸਨ। ਫਿਲੌਰ ਦੇ ਲਾਗੇ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ ਅਮੀਰ ਚੰਦ ਇੱਕ ਸਿਆਸੀ ਬੰਦਾ ਸੀ। ਉਹ ਆਪ ਵੀ ਚੋਣਾਂ ਵਿੱਚ ਇੱਕ ਉਮੀਦਵਾਰ ਸੀ ਅਤੇ ਲੋਕਾਂ ਵਿੱਚ ਵੀ ਇਹ ਪ੍ਰਚਾਰ ਕਰਦਾ ਸੀ ਕਿ ਖਾੜਕੂ ਸਿੰਘਾਂ ਦੇ ਹੁਕਮ ਮੰਨਣ ਦੀ ਲੋੜ ਨਹੀਂ, ਤੁਸੀਂ ਵੱਧ ਚੜ੍ਹ ਕੇ ਚੋਣਾਂ ਵਿੱਚ ਹਿੱਸਾ ਲਵੋ। ਭਾਈ ਰਣਜੀਤ ਸਿੰਘ ਢਡਵਾੜ ਅਤੇ ਬੱਬੂ ਅਮੀਰ ਚੰਦ ਨਾਲ ਗੱਲ ਕਰਨ ਲਈ ਉਹਦੇ ਘਰ ਸ਼ਾਹਪੁਰ ਪਹੁੰਚ ਗਏ। ਉਹਨਾਂ ਦੀ ਮਨਸ਼ਾ ਸੀ ਕਿ ਆਪਾਂ ਅਮੀਰ ਚੰਦ ਨੂੰ ਸਮਝਾ ਲਵਾਂਗੇ ਅਤੇ ਉਹ ਵੀ ਚੋਣਾਂ ਵਿੱਚ ਹਿੱਸਾ ਨਹੀਂ ਲਵੇਗਾ। ਅਮੀਰ ਚੰਦ ਦੇ ਘਰ ਦੇ ਵਿਹੜੇ ਵਿੱਚ ਖੜੇ ਰਣਜੀਤ ਸਿੰਘ ਢਡਵਾਲ ਅਤੇ ਬੱਬੂ ਬੜੇ ਪਿਆਰ ਨਾਲ ਅਮੀਰ ਚੰਦ ਦੇ ਪਰਿਵਾਰ ਨਾਲ ਗੱਲਾਂ ਕਰ ਰਹੇ ਸਨ ਕਿ ਅਮੀਰ ਚੰਦ ਦੇ ਭਰਾ ਨੇ ਪਿੱਛਿਓਂ ਆਣ ਕੇ ਛੱਤਾਂ ਤੇ ਪਾਉਣ ਵਾਲਾ ਬਾਲਾ ਪੂਰੇ ਜ਼ੋਰ ਨਾਲ ਕਹਿੰਦੇ ਵੀ ਭਾਈ ਰਣਜੀਤ ਸਿੰਘ ਦੇ ਸਿਰ ਵਿੱਚ ਮਾਰਿਆ। ਰਣਜੀਤ ਸਿੰਘ ਤਾਂ ਥਾਂ ਤੇ ਡਿੱਗ ਪਿਆ। ਘਰ ਦੇ ਬਾਕੀ ਦੇ ਮੈਂਬਰਾਂ ਨੇ ਜੱਫਾ ਮਾਰ ਕੇ ਬੱਬੂ ਨੂੰ ਸੁੱਟ ਲਿਆ। ਬੜੀ ਮੁਸ਼ਕਲ ਨਾਲ ਉਹਨਾਂ ਤੋਂ ਛੁੱਟ ਕੇ ਕਹਿੰਦੇ ਵੀ ਬੱਬੂ ਬਾਹਰ ਵੱਲ ਨੂੰ ਦੌੜਿਆ। ਬਾਹਰ ਗਲੀ ਵਿੱਚ ਖੜੇ ਕੀਤੇ ਸਕੂਟਰ ਦੇ ਮੈਟ ਥੱਲੇ ਰੱਖੀ ਏ ਕੇ ਛਪੰਜਾ ਰਾਈਫਲ ਚੁੱਕ ਕੇ ਉਹ ਵਾਪਸ ਮੁੜਿਆ ਤਾਂ ਘਰ ਦੀਆਂ ਕੁਝ ਔਰਤਾਂ ਬੂਹਾ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸਨ। ਬੂਹਾ ਬੰਦ ਹੁੰਦਾ ਦੇਖ ਕੇ ਬੱਬੂ ਨੇ ਏ ਕੇ ਛਪੰਜਾ ਦਾ ਬਰਸਟ ਮਾਰਿਆ। ਗੜਿਆਂ ਵਾਂਗ ਵਰਦੀਆਂ ਗੋਲੀਆਂ ਨਾਲ ਔਰਤਾਂ ਜ਼ਖਮੀ ਹੋ ਕੇ ਡਿੱਗ ਪਈਆਂ। ਇਸ ਤੋਂ ਪਹਿਲਾਂ ਕਿ ਬੱਬੂ ਘਰ ਵੜਦਾ, ਘਰ ਵਾਲਿਆਂ ਦਾ ਰੌਲਾ ਅਤੇ ਗੋਲੀਆਂ ਦਾ ਖੜਾਕ ਸੁਣ ਕੇ ਬਹੁਤ ਸਾਰੇ ਲੋਕੀ ਕੋਠਿਆਂ ਤੇ ਆ ਚੜ੍ਹੇ ਸਨ। ਕੋਠਿਆਂ ਤੇ ਚੜ੍ਹੇ ਲੋਕਾਂ ਨੇ ਬਨੇਰਿਆਂ ਤੋਂ ਇੱਟਾਂ ਪੁੱਟ-ਪੁੱਟ ਬੱਬੂ ਨੂੰ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜੇ ਬੱਬੂ ਚਾਹੁੰਦਾ ਤਾਂ ਉਹਨਾਂ ਵਿੱਚੋਂ ਬਹੁਤਿਆਂ ਨੂੰ ਗੋਲੀਆਂ ਮਾਰ ਕੇ ਮਾਰ ਸਕਦਾ ਸੀ, ਪਰ ਸਿੰਘ ਬੇਗੁਨਾਹ ਦੇ ਕਤਲਾਂ ਵਿੱਚ ਯਕੀਨ ਨਹੀਂ ਰੱਖਦੇ। ਬੱਬੂ ਹਵਾਈ ਫਾਇਰ ਕਰਦਾ ਉੱਥੋਂ ਨਿਕਲ ਗਿਆ। ਆਪਣੇ ਲੋਕਾਂ ਲਈ ਕੌਮੀ ਘਰ ਦੀ ਸਥਾਪਤੀ ਲਈ ਤੁਰੇ ਸਿੰਘ ਨੂੰ ਅੱਜ ਉਹਨਾਂ ਦੇ ਆਪਣੇ ਹੀ ਅਕਿਰਤਘਣ ਲੋਕਾਂ ਨੇ ਪਿੱਛੋਂ ਵਾਰ ਕਰਕੇ ਸ਼ਹੀਦ ਕਰ ਦਿੱਤਾ ਸੀ। ਹੁਣ ਅਮੀਰ ਚੰਦ ਦੇ ਪਰਿਵਾਰ ਨੇ ਕਹਿੰਦੇ ਵੀ ਖਾੜਕੂਆਂ ਨੂੰ ਇੱਕ ਭਾਜੀ ਪਾ ਦਿੱਤੀ ਸੀ। ਕਾਲਜ ਵਿੱਚ ਕੁਝ ਛੁੱਟੀਆਂ ਸਨ ਤੇ ਛੁੱਟੀਆਂ ਤੋਂ ਅਗਲੇ ਦਿਨ ਹੀ ਟੈਸਟ ਪੇਪਰ ਸਨ। ਭਾਈ ਰਣਜੀਤ ਸਿੰਘ ਢਡਵਾੜ ਦੀ ਸ਼ਹੀਦੀ ਦੀ ਖਬਰ ਜੰਗਲ ਦੀ ਅੱਗ ਵਾਂਗ ਸਾਰੇ ਪਾਸੇ ਫੈਲ ਚੁੱਕੀ ਸੀ। ਛੁੱਟੀਆਂ ਤੋਂ ਬਾਅਦ ਜਦ ਕਾਲਜ ਖੁੱਲੇ ਤਾਂ ਫੈਡਰੇਸ਼ਨ ਦੇ ਸਾਰੇ ਸਿੰਘ ਕਾਲਜ ਦੀ ਗਰਾਊਂਡ ਵਿੱਚ ਇਕੱਠੇ ਹੋਏ। ਰਣਜੀਤ ਸਿੰਘ ਦੀ ਸ਼ਹੀਦੀ ਦੀ ਖਬਰ ਸਭ ਨੂੰ ਮਿਲ ਚੁੱਕੀ ਸੀ, ਸੋ ਰੋਸ ਵਜੋਂ ਕਾਲਜ ਵਿੱਚ ਸਟ੍ਰਾਈਕ ਕਰਨ ਦਾ ਮਤਾ ਝੱਟ ਪਾਸ ਕਰ ਦਿੱਤਾ ਗਿਆ। ਸੈਦੋ ਵਾਲੀਏ ਬੱਲੀ ਨੇ ਘੰਟੀ ਖੜਕਾ ਦਿੱਤੀ ਅਤੇ ਸਾਰੇ ਸਿੰਘ ਜਿੰਦਾਬਾਦ ਭਾਈ ਰਣਜੀਤ ਸਿੰਘ ਢਡਵਾਲ ਅਮਰ ਰਹੇ ਦੇ ਨਾਅਰੇ ਲਾਉਂਦੇ ਕਲਾਸਾਂ ਵੱਲ ਨੂੰ ਤੁਰ ਪਏ, ਜਿੱਥੇ ਟੈਸਟ ਪੇਪਰਾਂ ਦੀਆਂ ਸ਼ੀਟਾਂ ਵੰਡੀਆਂ ਜਾ ਰਹੀਆਂ ਸਨ। ਪਹਿਲੇ ਕਮਰੇ ਵਿੱਚ ਰਾਜਵੀਰ ਅਤੇ ਸੈਦੋ ਵਾਲੀਆ ਬੱਲੀ ਜਾ ਵੜੇ। ਲਾਇਬ੍ਰੇਰੀਅਨ ਸ਼ਾਰੀ ਉੱਥੇ ਸੀਟਾਂ ਵੰਡ ਰਿਹਾ ਸੀ। ਰਾਜਵੀਰ ਨੇ ਉਸ ਨੂੰ ਆਖਿਆ ਕਿ ਕਾਲਜ ਵਿੱਚ ਫੈਡਰੇਸ਼ਨ ਨੇ ਹੜਤਾਲ ਕਰ ਦਿੱਤੀ ਹੈ, ਇਸ ਕਰਕੇ ਸੀਟਾਂ ਵੰਡਣੀਆਂ ਬੰਦ ਕਰ ਦੇਵੇ।
ਲਾਇਬ੍ਰੇਰੀਅਨ ਸ਼ਾਰੀ ਅੱਗੋਂ ਗੁੱਸੇ ਵਿੱਚ ਬੋਲਿਆ ਵੀ ਤੁਸੀਂ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰੋ। ਇਸ ਤੋਂ ਪਹਿਲਾਂ ਕਿ ਸ਼ਾਰੀ ਕੁਝ ਹੋਰ ਬੋਲਦਾ, ਰਾਜਵੀਰ ਤੇ ਬੱਲੀ ਨੇ ਧੱਕੇ ਮਾਰ ਕੇ ਉਸ ਨੂੰ ਕਮਰਿਓਂ ਬਾਹਰ ਕੱਢ ਦਿੱਤਾ। ਰਣਜੀਤ ਸਿੰਘ ਦੀ ਸ਼ਹੀਦੀ ਕਰਕੇ ਉਹਨਾਂ ਦਾ ਗੁੱਸਾ ਅਸਮਾਨ ਛੂਹ ਰਿਹਾ ਸੀ। ਸ਼ਾਰੀ ਨੂੰ ਕਮਰਿਓਂ ਬਾਹਰ ਕੱਢਣ ਤੋਂ ਬਾਅਦ ਰਾਜਵੀਰ ਸਾਰੀ ਕਲਾਸ ਨੂੰ ਸੰਬੋਧਨ ਹੋਇਆ। ਉਹ ਕਹਿੰਦਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨੌਜਵਾਨ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਰਣਜੀਤ ਸਿੰਘ ਢਡਵਾਲ ਸ਼ਹਾਦਤ ਦਾ ਜਾਮ ਪੀ ਗਏ ਨੇ, ਇਸ ਕਰਕੇ ਫੈਡਰੇਸ਼ਨ ਵੱਲੋਂ ਕਾਲਜ ਵਿੱਚ ਸਟ੍ਰਾਈਕ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਸਟ੍ਰਾਈਕ ਵਿੱਚ ਤੁਸੀਂ ਸਾਡਾ ਸਾਥ ਦਿਓ। ਕੁਝ ਇਸ ਤਰ੍ਹਾਂ ਦੀਆਂ ਸਪੀਚਾਂ ਬਾਕੀ ਕਲਾਸਾਂ ਵਿੱਚ ਵੀ ਕੀਤੀਆਂ ਗਈਆਂ। ਸਾਰੇ ਸਟੂਡੈਂਟ ਪੇਪਰ ਸ਼ੀਟਾਂ ਛੱਡ ਉੱਥੇ ਤੁਰੇ। ਪੂਰੇ ਕਾਲਜ ਨੇ ਸਟ੍ਰਾਈਕ ਵਿੱਚ ਫੈਡਰੇਸ਼ਨ ਦਾ ਸਾਥ ਦਿੱਤਾ। ਅਜੇ ਸਾਰੇ ਸਿੰਘ ਕਮਰਿਆਂ ਵਿੱਚੋਂ ਬਾਹਰ ਆ ਹੀ ਰਹੇ ਸਨ ਕਿ ਪ੍ਰਿੰਸੀਪਲ ਮੈਡਮ ਕਾਹਲੀ ਕਾਹਲੀ ਕਦਮ ਪੁੱਟਦੀ ਹੋਈ ਉਹਨਾਂ ਵੱਲ ਨੂੰ ਆ ਰਹੀ ਸੀ। ਲਾਇਬ੍ਰੇਰੀਅਨ ਸ਼ਾਰੀ ਨੇ ਸਾਰੀ ਖਬਰ ਪ੍ਰਿੰਸੀਪਲ ਨੂੰ ਦੇ ਦਿੱਤੀ ਸੀ। ਪ੍ਰਿੰਸੀਪਲ ਨੇ ਸਭ ਤੋਂ ਪਹਿਲਾਂ ਤਾਂ ਭਾਈ ਰਣਜੀਤ ਸਿੰਘ ਢਡਵਾਲ ਦੀ ਸ਼ਹੀਦੀ ਦਾ ਅਫਸੋਸ ਕੀਤਾ ਤੇ ਫਿਰ ਬੋਲੀ, ਕਹਿੰਦੀ ਵੀ ਹੁਣ ਰੱਬ ਦੇ ਵਾਸਤੇ ਇੱਥੋਂ ਛੇਤੀ ਛੇਤੀ ਨਿਕਲ ਜਾਵੋ, ਪੁਲਿਸ ਕਿਸੇ ਵਕਤ ਵੀ ਆ ਸਕਦੀ ਹੈ। ਸਾਰੇ ਸਿੰਘ ਇੱਕ ਇੱਕ ਦੋ ਦੋ ਹੋ ਕੇ ਕਾਲਜ ਵਿੱਚੋਂ ਨਿਕਲ ਗਏ ਅਤੇ ਅਗਲੇ ਕੁਝ ਪਲਾਂ ਵਿੱਚ ਹੀ ਸਾਰਾ ਕਾਲਜ ਪੁਲਿਸ ਛਾਉਣੀ ਵਿੱਚ ਬਦਲ ਚੁੱਕਾ ਸੀ ਤੇ ਉਹ ਪ੍ਰਿੰਸੀਪਲ ਨੂੰ ਸਵਾਲ ਜਵਾਬ ਕਰ ਰਹੇ ਸਨ। ਭਾਈ ਹਰਮਿੰਦਰ ਸਿੰਘ ਲਾਲਾ ਕਮਾਂਡੋ ਫੋਰਸ ਦਾ ਜਲੰਧਰ ਏਰੀਆ ਦਾ ਕਮਾਂਡਰ ਸੀ। ਭਾਈ ਲਾਲੇ ਦਾ ਪਿੰਡ ਕਹਿੰਦੇ ਵੀ ਡੱਲੇਵਾਲ ਸੀ। ਬਵੰਜਾ ਸਾਲ ਦੀ ਉਮਰ ਵਿੱਚ ਉਹ ਕੌਮੀ ਘਰ ਦੀ ਸਥਾਪਤੀ ਲਈ ਆਪਣਾ ਘਰ-ਬਾਰ ਤਿਆਗ ਕੇ ਓਝੜ ਰਾਹਾਂ ਦਾ ਪਾਂਧੀ ਬਣ ਗਿਆ ਸੀ। ਉਮਰ ਵਿੱਚ ਸਭ ਤੋਂ ਸਿਆਣਾ ਹੋਣ ਕਰਕੇ ਜਥੇਬੰਦੀ ਦੇ ਸਾਰੇ ਸਿੰਘ ਉਸ ਨੂੰ ਚਾਚਾ ਕਹਿ ਕੇ ਬੁਲਾਉਂਦੇ ਸਨ। ਚਾਚੇ ਦੇ ਗਰੁੱਪ ਵਿੱਚ ਹੀ ਇੱਕ ਸਿੰਘ ਸੀ ਜਿਸ ਦਾ ਨਾਂ ਸੀ ਰਣਜੀਤ ਸਿੰਘ ਬਿੱਟੂ। ਜਗਤਪੁਰ ਜੱਟਾਂ ਪਿੰਡ ਵਿੱਚ ਰਹਿਣ ਵਾਲੇ ਪੰਡਤਾਂ ਦਾ ਮੁੰਡਾ ਖਾੜਕੂ ਸਿੰਘਾਂ ਦੇ ਸੰਪਰਕ ਵਿੱਚ ਆਉਣ ਅਤੇ ਮਗਰੋਂ ਸ਼ਾਮ ਸੁੰਦਰ ਤੋਂ ਰਣਜੀਤ ਸਿੰਘ ਬਿੱਟੂ ਬਣ ਗਿਆ ਸੀ। ਬਿੱਟੂ ਦਾ ਬਾਪ ਕਹਿੰਦੇ ਵੀ ਅੱਟੇ ਪਿੰਡ ਦੇ ਸਕੂਲ ਵਿੱਚ ਅਧਿਆਪਕ ਸੀ। ਉਸ ਦਾ ਘੜੂਕੇ ਪਿੰਡ ਦੇ ਜੱਟਾਂ ਦੇ ਇੱਕ ਘਰ ਕਾਫੀ ਆਉਣ ਜਾਣ ਸੀ। ਕਦੇ-ਕਦੇ ਬਿੱਟੂ ਵੀ ਆਪਣੇ ਬਾਪ ਨਾਲ ਘੁੜਕੇ ਪਿੰਡ ਨੂੰ ਚਲਾ ਜਾਂਦਾ। ਹੌਲੀ-ਹੌਲੀ ਬਿੱਟੂ ਦੀ ਦੋਸਤੀ ਕਹਿੰਦੇ ਵੀ ਜੱਟਾਂ ਦੇ ਮੁੰਡਿਆਂ ਨਾਲ ਕਾਫੀ ਗੂੜ੍ਹੀ ਹੋ ਗਈ। ਇੱਕ ਦਿਨ ਜਦ ਬਿੱਟੂ ਘੜੂਕੇ ਆਇਆ ਤਾਂ ਕਾਫੀ ਬੁਝਿਆ ਬੁਝਿਆ ਸੀ। ਉਸ ਦੇ ਦੋਸਤ ਸਾਥੀ ਨੇ ਹੱਸਦੇ ਹੱਸਦੇ ਪੁੱਛਿਆ ਵੀ ਕੀ ਗੱਲ ਆ ਓਏ, ਤੇਰੇ ਫਿਊਜ਼ ਕੋੜੇ ਨੇ? ਯਾਰ ਸਾਬੀ, ਗੱਲ ਬੜੀ ਸੀਰੀਅਸ ਹੈ, ਪਰ ਮੇਰਾ ਬਾਪ ਮੇਰੀ ਗੱਲ ਨਹੀਂ ਸੁਣਦਾ, ਨਹੀਂ ਤਾਂ ਮੈਂ ਅੱਗ ਲਾ ਕੇ ਫੂਕ ਦਿਆਂ ਸਾਰੇ ਪਿੰਡ ਨੂੰ। ਬਿੱਟੂ ਗੁੱਸੇ ਵਿੱਚ ਚੰਗਿਆੜੇ ਛੱਡਣ ਲੱਗ ਪਿਆ ਸੀ। ਜੇ ਤੇਰਾ ਬਾਪ ਨਹੀਂ ਮੰਨਦਾ ਤਾਂ ਕੋਈ ਗੱਲ ਨਹੀਂ, ਅਸੀਂ ਮਰ ਤਾਂ ਨਹੀਂ ਗਏ, ਤੂੰ ਸਾਨੂੰ ਦੱਸ ਕੀ ਗੱਲ ਹੈ। ਭੱਜੀ ਨੇ ਬਿੱਟੂ ਦੇ ਮੋਢੇ ਤੇ ਹੱਥ ਰੱਖਦਿਆਂ ਹੋਇਆ ਆਖਿਆ, ਭਾਜੀ ਮੇਰੀ ਵੱਡੀ ਭੈਣ ਨੂੰ ਸਾਡੇ ਪਿੰਡ ਦੇ ਇੱਕ ਮੁੰਡੇ ਨੇ ਰਾਹ ਜਾਂਦਿਆਂ ਨੂੰ ਛੇੜਿਆ, ਪਰ ਮੇਰਾ ਬਾਪ ਉਹੀ ਪੰਡਤਾਂ ਵਾਲੀਆਂ ਗੱਲਾਂ ਕਰੀ ਜਾਂਦਾ ਹੈ ਕਿ ਪਿੰਡ ਵਿੱਚ ਵੈਰ ਨਹੀਂ ਪਾਉਣਾ ਸੀ। ਗੱਲਾਂ ਕਰਦੇ ਕਰਦੇ ਬਿੱਟੂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਕੋਈ ਸਾਡੀ ਭੈਣ ਨੂੰ ਤੰਗ ਕਰੇ ਤੇ ਅਸੀਂ ਚੂੜੀਆਂ ਪਾ ਕੇ ਬੈਠੇ ਰਹੀਏ, ਇਹਦੇ ਨਾਲ ਤਾਂ ਚੰਗਾ ਖੂਹ ਵਿੱਚ ਡੁੱਬ ਮਰੋ। ਸਾਬੀ ਗੁੱਸੇ ਵਿੱਚ ਕਚੀਚੀਆਂ ਵੱਟ ਰਿਹਾ ਸੀ। ਕੁਝ ਪਲਾਂ ਵਿੱਚ ਹੀ ਕਿਰਪਾਨਾਂ ਗੰਡਾਸੇ ਟਰਾਲੀ ਵਿੱਚ ਸੁੱਟ ਕੇ ਉਹਨਾਂ ਟਰੈਕਟਰ ਟਰਾਲੀ ਜਗਤਪੁਰ ਜੱਟਾਂ ਦੇ ਰਾਹ ਪਾ ਲਏ। ਉਹ ਬਿੱਟੂ ਦੀ ਭੈਣ ਨੂੰ ਛੇੜਨ ਵਾਲੇ ਮੁੰਡੇ ਨੂੰ ਉਹਦੇ ਘਰੋਂ ਬਾਹਰ ਕੱਢ ਲਿਆਏ।
ਸਾਰੇ ਪਿੰਡ ਵਿੱਚ ਸਾਬੀ, ਭੱਜੀ, ਛਿੰਦਰ ਅਤੇ ਬਿੱਟੂ ਦੇ ਲਲਕਾਰੇ ਅਤੇ ਭੈਣ ਨੂੰ ਛੇੜਨ ਵਾਲੇ ਮੁੰਡੇ ਦੀਆਂ ਚੀਕਾਂ ਗੂੰਜ ਰਹੀਆਂ ਸਨ। ਜਦ ਕੁੱਟ-ਕੁੱਟ ਕੇ ਉਹ ਮੁੰਡਾ ਅਧਮੋਇਆ ਜਿਹਾ ਕਰ ਦਿੱਤਾ ਤਾਂ ਬਿੱਟੂ ਨੇ ਉਸ ਮੁੰਡੇ ਦੀਆਂ ਲੱਤਾਂ ਤੇ ਟਰੈਕਟਰ ਚਾੜ੍ਹ ਦਿੱਤਾ। ਪੂਰਾ ਪਿੰਡ ਇੱਕ ਪਾਸੇ ਖੜਾ ਬਿੱਟੂ ਦਾ ਇਹ ਨਵਾਂ ਰੂਪ ਦੇਖ ਰਿਹਾ ਸੀ। ਸਾਬੀ ਹੋਰਾਂ ਦੇ ਘਰ ਹੀ ਬਿੱਟੂ ਦੀ ਮੁਲਾਕਾਤ ਲਾਲੇ ਨਾਲ ਹੋਈ ਸੀ। ਹੁਣ ਬਿੱਟੂ ਲਾਲੇ ਦੇ ਗਰੁੱਪ ਦਾ ਇੱਕ ਜ਼ਿੰਮੇਵਾਰ ਖੜਕੂ ਸੀ। ਬਿੱਟੂ ਇੰਨਾ ਕੁ ਦਲੇਰ ਸੀ ਕਿ ਉਹ ਮੌਤ ਨੂੰ ਵੀ ਟਿੱਚਰਾਂ ਕਰਦਾ ਸੀ। ਜਦੋਂ ਸਿੰਘ ਆਪਸ ਵਿੱਚ ਹਾਸਾ ਠੱਠਾ ਕਰਦੇ, ਉਂਝ ਹੀ ਛੇੜਨ ਦੇ ਮਾਰੇ ਉਸ ਨੂੰ ਕਹਿ ਦਿੰਦੇ ਵੀ ਬਾਹਮਣਾ ਤੂੰ ਕੀ ਮੁਕਾਬਲੇ ਕਰਨੇ ਨੇ ਫੋਰਸਾਂ ਨਾਲ, ਤਾਂ ਬਿੱਟੂ ਝੱਟ ਬੋਲਦਾ ਵੀ ਜਦੋਂ ਕਦੇ ਹੱਥ ਜੁੜੇ ਫੇਰ ਦੇਖਿਓ, ਮੈਂ ਗੁਰੂ ਦਾ ਲਾਲ ਆਂ, ਹੱਸ ਹੱਸ ਕੇ ਸ਼ਹੀਦ ਹੋਵਾਂਗਾ। ਬਿੱਟੂ ਦੇ ਬੋਲ ਸੱਚ ਹੋਣ ਦਾ ਸਮਾਂ ਵੀ ਆਣ ਢੁਕਾ। ਕਹਿੰਦੇ ਪਿੰਡ ਬੀੜ ਬੰਸੀਆਂ ਵਿੱਚ ਬਿੱਟੂ ਅਤੇ ਬਲਵਿੰਦਰ ਸਿੰਘ ਲੱਡੂ ਨੂੰ ਘੇਰਾ ਪੈ ਗਿਆ। ਸੋ ਦੋਸਤੋ, ਅੱਗੇ ਕੀ ਹੁੰਦਾ ਲੱਡੂ ਉਹਨਾਂ ਨਾਲ, ਉਹ ਘੇਰੇ ਚੋਂ ਬਾਹਰ ਨਿਕਲਦੇ ਨੇ ਜਾਂ ਉੱਥੇ ਹੀ ਫਿਰ ਮੁਕਾਬਲਾ ਸ਼ੁਰੂ ਹੋ ਜਾਂਦਾ ਹੈ, ਉਹ ਤੁਹਾਨੂੰ ਦੱਸਾਂਗੇ ਅਗਲੇ ਭਾਗ 'ਚ। ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।